ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਗੁਰਿੰਦਰ ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ। ਅੱਜ ਦੀ ਜਿਹੜੀ ਘਟਨਾ, ਇਹ 11 ਸਤੰਬਰ 2021 ਦੀ ਗੱਲ ਹੈ ਜੀ। ਮੁੰਬਈ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਇੱਕ 14-15 ਸਾਲ ਦੀ ਲੜਕੀ ਬਹੁਤ ਗੰਭੀਰ ਹਾਲਤ ਦੇ ਵਿੱਚ ਭਰਤੀ ਕਰਾਈ ਜਾਂਦੀ ਆ। ਉਹ ਲੜਕੀ ਇੰਨੀ ਕੁ ਜ਼ਿਆਦਾ ਘਬਰਾਈ ਹੋਈ ਆ, ਇੰਨੀ ਕੁ ਜ਼ਿਆਦਾ ਸਹਿਮੀ ਹੋਈ ਆ, ਜੇ ਉਹਨੂੰ ਕੋਈ ਵੀ ਮੇਲ ਦਿਖ ਰਿਹਾ, ਮਤਲਬ ਕੋਈ ਵੀ ਬੰਦਾ ਦਿਖ ਰਿਹਾ, ਉਹ ਤੋਂ ਉਹ ਦੂਰ ਭੱਜ ਰਹੀ ਆ। ਉਹਨਾਂ ਨੂੰ ਦੇਖ ਕੇ ਉਹ ਚੀਕਾਂ ਮਾਰ ਰਹੀ ਆ। ਕਿਸੇ ਵੀ ਬੰਦੇ ਨੂੰ ਦੇਖਣ ਦੇ ਲਈ ਉਹ ਤਿਆਰ ਨਹੀਂ। ਉਹਦੇ ਇਲਾਜ ਦੇ ਲਈ ਜਿਹੜੀਆਂ ਮਹਿਲਾਵਾਂ ਨੇ, ਸਿਰਫ ਉਹਨਾਂ ਦੀ ਡਿਊਟੀ ਲਗਾਈ ਜਾਂਦੀ ਆ ਤੇ ਜਦੋਂ ਵੀ ਕੋਈ ਮਰਦ ਉਹਦੇ ਕੋਲੋਂ ਲੰਘਦਾ ਤੇ ਉਹਨੂੰ ਇਦਾਂ ਲੱਗਦਾ ਕਿ ਉਹਦੇ ਸਾਹ ਬੰਦ ਹੋ ਰਹੇ ਆ। ਇੰਨਾ ਜ਼ਿਆਦਾ ਫੋਬੀਆ ਉਹਨੂੰ ਜਿਹੜਾ ਬੰਦਿਆਂ ਨੂੰ ਦੇਖ ਕੇ ਹੋ ਰਿਹਾ ਸੀ। ਆਖਰ ਇਹ ਸਾਰਾ ਕੁਝ ਕਿਉਂ ਸੀ? ਕਿਉਂ ਉਹਨੂੰ ਬੰਦਿਆਂ ਤੋਂ ਇੰਨੀ ਨਫ਼ਰਤ ਹੋ ਰਹੀ ਸੀ? ਇਹਦੇ ਪਿੱਛੇ ਦਾ ਕਾਰਨ ਕੀ ਆ? ਆਜੋ ਜਾਣਦੇ ਹਾਂ ਇਸ ਘਟਨਾ ਦੇ ਨਾਲ। ਤੇ ਗੱਲ ਆ ਜੀ ਮਹਾਰਾਸ਼ਟਰ ਪੂਨੇ ਦੀ, ਤੇ ਪੂਨੇ ਦੇ ਵਿੱਚ ਜਿਹੜਾ ਥਾਣਾ ਪੈਂਦਾ ਬਨਵਾਰੀ, ਉੱਥੇ ਦੀ ਗੱਲ ਆ। 14 ਸਾਲ ਦੀ ਇਹ ਲੜਕੀ, ਮਾਤਾ ਪਿਤਾ ਇਹਦੇ ਨਰਸਰੀ ਦਾ ਕੰਮ ਕਰਦੇ ਨੇ, ਕੋਈ ਬਹੁਤ ਅਮੀਰ ਘਰ ਤੋਂ ਇਹ ਲੜਕੀ ਨਹੀਂ ਸੀਗੀ ਤੇ ਸਾਦਾ ਜਿਹਾ ਪਰਿਵਾਰ ਸੀਗਾ। 31 ਅਗਸਤ 2021 ਦੀ ਰਾਤ ਨੂੰ ਇਹ ਘਰੋਂ ਨਿਕਲਦੀ ਆ ਤਕਰੀਬਨ 10 ਵਜੇ ਦੇ ਕਰੀਬ ਤੇ ਨੇੜੇ ਦੇ ਰੇਲਵੇ ਸਟੇਸ਼ਨ ਤੇ ਜਾਂਦੀ ਆ। ਉੱਥੇ ਇਹ ਕਿਸੇ ਆਪਣੇ ਦੋਸਤ ਨੂੰ ਮਿਲਣ ਦੇ ਲਈ ਜਾ ਰਹੀ ਸੀ। ਉੱਥੇ ਜਾ ਕੇ ਬੈਠਦੀ ਆ ਸਟੇਸ਼ਨ ਦੇ ਉੱਤੇ, ਇੰਤਜ਼ਾਰ ਕਰਦੀ ਆ ਇਹ ਉਹਦਾ ਦੋਸਤ ਆਊਗਾ। 5 ਮਿੰਟ, 10 ਮਿੰਟ, 15 ਮਿੰਟ ਕਰਦੇ ਕਰਦੇ ਕਾਫੀ ਵਕਤ ਗੁਜ਼ਰ ਜਾਂਦਾ, ਪਰ ਇਹਦਾ ਜਿਹੜਾ ਦੋਸਤ ਸੀਗਾ ਉਹ ਆਉਂਦਾ ਨਹੀਂ। ਇਹ ਥੋੜ੍ਹਾ ਥੋੜ੍ਹਾ ਘਬਰਾਉਣ ਲੱਗ ਜਾਂਦੀ ਆ ਤੇ ਆਖਿਰ ਜਦੋਂ ਉਹਦਾ ਦੋਸਤ ਨਹੀਂ ਆਉਂਦਾ ਤਾਂ ਇਹ ਰੋਣ ਲੱਗ ਜਾਂਦੀ ਆ। ਰੋਂਦੀ ਹੋਈ ਉੱਥੇ ਸਟੇਸ਼ਨ ਦੇ ਉੱਤੇ ਇਹ ਲੜਕੀ ਬੈਠੀ ਆ, ਜਿਹੜੀਆਂ ਚੇਅਰਸ ਹੁੰਦੀਆਂ ਨੇ ਵੇਟਿੰਗ ਲਈ, ਉੱਥੇ ਬੈਠੀ ਆ ਤੇ ਕਾਫੀ ਜ਼ਿਆਦਾ ਹੁਣ ਰਾਤ ਵੀ ਹੋ ਚੁੱਕੀ ਆ। ਇਹ ਕਾਫੀ ਜ਼ਿਆਦਾ ਘਬਰਾ ਰਹੀ ਆ, ਰੋ ਰਹੀ ਆ ਤੇ ਇਹਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਲੋਕਾਂ ਦੇ ਵੱਲੋਂ। ਇੱਕ ਆਟੋ ਡਰਾਈਵਰ ਆ ਜਿਹੜਾ ਉੱਥੋਂ ਲੰਘ ਰਿਹਾ ਸੀਗਾ ਤੇ ਇਸ ਲੜਕੀ ਦੇ ਵੱਲ ਦੇਖਦਾ ਕਿ ਲੜਕੀ ਰੋ ਰਹੀ ਆ, ਪਰੇਸ਼ਾਨ ਆ। ਉਹ ਇਹਨੂੰ ਪੁੱਛ ਲੈਂਦਾ ਵਾ ਕਿ ਬੇਟਾ ਦੱਸ ਕੀ ਹੋਇਆ। ਇਹਨੂੰ ਲੱਗਦਾ ਕਿ ਬੇਟਾ ਕਹਿਤਾ ਵੀ ਸ਼ਾਇਦ ਇਹ ਮੇਰਾ ਹਮਦਰਦ ਆ ਤੇ ਕੋਈ ਮੇਰੀ ਹੈਲਪ ਕਰਨ ਦੇ ਲਈ ਆਇਆ ਵਾ। ਤਾਂ ਸਾਰੀ ਗੱਲ ਦੱਸਦੀ ਆ ਕਿ ਮੈਂ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਇੱਥੇ ਆਈ ਆ ਆਪਣੇ ਕਿਸੇ ਦੋਸਤ ਨੂੰ ਮਿਲਣ ਦੇ ਲਈ, ਪਰ ਉਹ ਦੋਸਤ ਮੇਰਾ ਕਿਤੇ ਨਹੀਂ ਲੱਭ ਰਿਹਾ, ਉਹ ਆਇਆ ਨਹੀਂ। ਉਹ ਆਟੋ ਵਾਲਾ ਇਹਨੂੰ ਹੌਸਲਾ ਦਿੰਦਾ ਕਿ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਮੈਂ ਤੇਰੇ ਨਾਲ ਆ। ਤੇ 10 ਕੁ ਮਿੰਟ ਦੇ ਲਈ ਆਟੋ ਵਾਲਾ ਉੱਥੋਂ ਚਲਾ ਜਾਂਦਾ, ਇਹਨੂੰ ਇਹ ਕਹਿ ਕੇ ਕਿ ਮੈਂ ਹੁਣੇ ਆਇਆ। ਜਦੋਂ ਉਹ ਵਾਪਸ ਆਉਂਦਾ ਵਾ, ਉਹਦੇ ਹੱਥ 'ਚ ਇੱਕ ਪਾਣੀ ਦੀ ਬੋਟਲ ਸੀ ਤੇ ਇਹਨੂੰ ਇਹ ਪਾਣੀ ਪਿਲਾਉਂਦਾ ਵਾ। ਪਾਣੀ ਪੀਣ ਤੋਂ ਬਾਅਦ ਉਹ ਆਟੋ ਵਾਲਾ ਇਹਨੂੰ ਇੱਕ ਝੂਠ ਬੋਲਦਾ ਕਿ ਜਿਹਦਾ ਤੂੰ ਇੰਤਜ਼ਾਰ ਕਰ ਰਹੀ ਆ ਉਹ ਬਾਹਰ ਸਟੇਸ਼ਨ ਤੇ ਖੜਾ ਵਾ, ਉਹ ਤੈਨੂੰ ਤੇਰੀ ਰਾਹ ਬਾਹਰ ਦੇਖ ਰਿਹਾ ਵਾ ਸਟੇਸ਼ਨ ਤੇ। ਲੜਕੀ ਬਹੁਤ ਖੁਸ਼ ਹੋ ਜਾਂਦੀ ਆ ਕਿ ਉਹਦਾ ਜਿਹੜਾ ਦੋਸਤ ਆ ਉਹ ਮਿਲ ਗਿਆ। ਆਟੋ ਵਾਲਾ ਕਹਿੰਦਾ ਆ ਜਾ ਵੀ ਮੈਂ ਤੈਨੂੰ ਉੱਥੇ ਤੱਕ ਛੱਡ ਦਿੰਦਾ।
ਜਿੱਦਾਂ ਹੀ ਲੜਕੀ ਬਾਹਰ ਪਹੁੰਚਦੀ ਆ, ਉੱਥੇ ਹੀ ਇਹਦਾ ਆਟੋ ਜਿਹੜਾ ਖੜਾ ਸੀਗਾ, ਉਦੋਂ ਤੱਕ ਆਟੋ ਤੱਕ ਤਾਂ ਇਹ ਪਹੁੰਚ ਚੁੱਕੀ ਸੀ ਲੜਕੀ, ਤੇ ਉੱਥੇ ਜਾ ਕੇ ਇਹ ਬੇਹੋਸ਼ ਹੋ ਜਾਂਦੀ ਹੈ ਇੱਕ ਤਰ੍ਹਾਂ ਦੇ ਨਾਲ, ਕਿਉਂਕਿ ਜਿਹੜਾ ਪਾਣੀ ਪੀਤਾ ਸੀ ਉਹਦੇ ਵਿੱਚ ਸ਼ਾਇਦ ਉਸ ਆਟੋ ਵਾਲੇ ਨੇ ਕੋਈ ਦਵਾਈ ਮਿਲਾਤੀ ਸੀ। ਉਹ ਉਸ ਲੜਕੀ ਨੂੰ ਆਟੋ ਦੇ ਵਿੱਚ ਬਿਠਾ ਲੈਂਦਾ। ਰਾਤ ਦਾ ਟਾਈਮ ਆ, ਕੋਈ ਬਹੁਤੀ ਜ਼ਿਆਦਾ ਰੌਣਕ ਨਹੀਂ ਸੀ, ਤੇ ਇਹ ਜਿਹੜਾ ਆਟੋ ਆ ਉਹ ਸੁੰਨਸਾਨ ਜਗ੍ਹਾ ਵੱਲ ਨੂੰ ਲੈ ਕੇ ਜਾਂਦਾ ਤੇ ਇੱਕ ਜੰਗਲ ਵੱਲ ਨੂੰ ਆਟੋ ਇਹ ਪਾ ਲੈਂਦਾ ਵਾ। ਲੜਕੀ ਨੂੰ ਕੋਈ ਵੀ ਹੋਸ਼ ਨਹੀਂ ਕਿ ਉਹ ਕਿੱਥੇ ਜਾ ਰਹੀ ਆ, ਕਿੱਥੇ ਬੈਠੀ ਆ, ਕੌਣ ਉਹਦੇ ਨਾਲ ਆ, ਕੁਝ ਵੀ ਉਹਨੂੰ ਨਹੀਂ ਪਤਾ। ਇਹੋ ਜਿਹੀ ਉਹਨੂੰ ਦਵਾਈ ਦਿੱਤੀ ਗਈ ਸੀ। ਜਦੋਂ ਜੰਗਲਾਂ ਦੇ ਵਿੱਚ ਉਹ ਆਟੋ ਲੈ ਕੇ ਪਹੁੰਚਦਾ ਵਾ ਜੀ, ਤਾਂ ਇਹ ਉਹਦੇ ਨਾਲ ਉੱਥੇ ਜ਼ੋਰ ਜ਼ਬਰਦਸਤੀ ਕਰਦਾ ਵਾ, ਕਹਿ ਲਓ ਕਿ ਇਸ ਲੜਕੀ ਦੇ ਨਾਲ ਉਹ ਆਟੋ ਵਾਲਾ ਰੇਪ ਕਰਦਾ ਵਾ। 2-3 ਘੰਟੇ ਇਹਦੇ ਨਾਲ ਜ਼ਬਰ ਜਨਾਹ ਹੁੰਦਾ ਵਾ, ਲੜਕੀ ਨੂੰ ਫੇਰ ਵੀ ਹੋਸ਼ ਨਹੀਂ ਆਉਂਦੀ। ਇਹੋ ਜਿਹੀ ਕੋਈ ਉਹਨੇ ਸਟਰੋਂਗ ਉਹਨੂੰ ਮੈਡੀਸਨ ਦਿੱਤੀ ਸੀ ਬੇਹੋਸ਼ੀ ਦੀ, ਉਸ ਲੜਕੀ ਨੂੰ ਕੋਈ ਬਹੁਤਾ ਜ਼ਿਆਦਾ ਪਤਾ ਨਹੀਂ ਸੀ ਲੱਗ ਰਿਹਾ। ਜਦੋਂ ਇਹਦਾ ਮਨ ਭਰ ਜਾਂਦਾ ਜੀ, ਤਾਂ ਇਹ ਉੱਥੇ ਹੀ ਇੱਕ ਹੋਟਲ ਦੇ ਵਿੱਚ ਨੇੜੇ ਉੱਥੋਂ ਆ ਕੇ ਇੱਕ ਹੋਟਲ ਦਾ ਕਮਰਾ ਬੁੱਕ ਕਰਦਾ ਵਾ ਤੇ ਆਪਣੇ 12 ਦੋਸਤਾਂ ਨੂੰ ਫੋਨ ਕਰ ਦਿੰਦਾ ਵਾ ਕਿ ਜੇ ਤੁਸੀਂ ਇੰਜੋਏ ਕਰਨਾ ਚਾਹੁੰਦੇ ਹੋ ਅੱਜ ਦੀ ਰਾਤ ਨੂੰ, ਤਾਂ ਫਲਾਣੇ ਹੋਟਲ ਦੇ ਵਿੱਚ ਆ ਜਾਓ। ਜਿੰਨੀ ਦੇਰ ਨੂੰ ਇਹ ਹੋਟਲ ਪਹੁੰਚਦਾ ਵਾ, ਉਹ 12 ਜਣੇ ਪਹਿਲਾਂ ਹੀ ਹੋਟਲ ਦੇ ਵਿੱਚ ਪਹੁੰਚੇ ਹੋਏ ਸੀਗੇ। ਇਸ ਲੜਕੀ ਨੂੰ ਹੋਟਲ ਦੇ ਕਮਰੇ ਦੇ ਵਿੱਚ ਲਿਜਾਇਆ ਜਾਂਦਾ ਵਾ, ਹਲੇ ਵੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਆ, ਤੇ ਇਹਨੂੰ ਇੱਕ ਬੇਹੋਸ਼ੀ ਦਾ ਟੀਕਾ ਵਾ ਜਿਹੜਾ ਉਹ ਹੋਰ ਲਗਾ ਦਿੱਤਾ ਜਾਂਦਾ ਵਾ ਤਾਂ ਕਿ ਇਸ ਲੜਕੀ ਨੂੰ ਹੋਸ਼ ਨਾ ਆਵੇ। ਫਿਰ ਜੀ ਇਸ ਕੁੜੀ ਨੂੰ ਨਿਰਵਸਤਰ ਕੀਤਾ ਜਾਂਦਾ ਵਾ ਤੇ ਉਹ 12 ਬੰਦੇ ਜਿਹੜੇ ਆਏ ਸੀ ਉਹ ਵਾਰੀ-ਵਾਰੀ ਇਹਦੇ ਨਾਲ ਬਲਾਤਕਾਰ ਕਰਦੇ ਨੇ, ਇਹਦੇ ਨਾਲ ਜ਼ੋਰ ਜ਼ਬਰਦਸਤੀ ਕਰਦੇ ਨੇ ਇਹਨੂੰ। ਹੁਣ ਇੰਨਾ ਕੁਝ ਜਦੋਂ ਹੁੰਦਾ ਉਦੋਂ ਬੰਦਾ ਬੇਹੋਸ਼ ਤਾਂ ਨਹੀਂ ਰਹਿ ਸਕਦਾ ਮੇਰੇ ਹਿਸਾਬ ਨਾਲ, ਤੇ ਮਾੜੀ ਜਿਹੀ ਉਦੋਂ ਜਦੋਂ ਹੋਸ਼ ਆਉਂਦੀ ਆ, ਉਹ ਇਸ ਹਾਲਤ ਦੇ ਵਿੱਚ ਲੜਕੀ ਹੁੰਦੀ ਆ ਕਿ ਵਿਰੋਧ ਨਹੀਂ ਕਰ ਪਾਉਂਦੀ। ਪੂਰੀ ਰਾਤ ਜੀ ਉਹ ਇਹਨੂੰ ਰੱਜ ਕੇ ਵਰਤਦੇ ਨੇ ਲੜਕੀ ਦੇ, ਬਿਲਕੁਲ ਵੀ ਉਹ ਤਰਸ ਨਹੀਂ ਕਰਦੇ। ਤੇ ਜਦੋਂ ਸਵੇਰ ਹੁੰਦੀ ਆ, ਲੜਕੀ ਨੂੰ ਥੋੜ੍ਹੀ ਜਿਹੀ ਹੋਸ਼ ਆਉਂਦੀ ਆ ਤੇ ਇੰਨੇ ਬੰਦਿਆਂ ਨੂੰ ਇਕੱਠਾ ਦੇਖ ਕੇ ਉਹ ਚੀਕਦੀ ਆ, ਬਹੁਤ ਜ਼ਿਆਦਾ ਰੌਲਾ ਪਾਉਂਦੀ ਆ ਤੇ ਉੱਚੀ ਉੱਚੀ ਰੋਂਦੀ ਆ ਤੇ ਕਹਿੰਦੀ ਆ ਕਿ ਮੈਨੂੰ ਪਾਣੀ ਦਿਓ। ਉਹਨੂੰ ਪਾਣੀ ਤੱਕ ਨਹੀਂ ਦਿੱਤਾ ਜਾਂਦਾ ਤੇ ਕੋਈ ਵੀ ਉਹ 'ਤੇ ਤਰਸ ਨਹੀਂ ਕਰਦਾ। ਤੇ ਇੱਕ ਹੈਰਾਨ ਕਰ ਦੇਣ ਵਾਲੀ ਗੱਲ ਇਹ ਵੀ ਆ ਕਿ ਜਿਹੜੇ ਹੋਟਲ ਦੇ ਵਿੱਚ ਉਹ ਲੈ ਕੇ ਗਏ ਸੀ ਉਹਨਾਂ ਨੇ ਚੀਕਾਂ ਦੀ ਆਵਾਜ਼ ਕਿਉਂ ਨਹੀਂ ਸੁਣੀ? ਜਾਂ ਤਾਂ ਫਿਰ ਉਹ ਵੀ ਨਾਲ ਰਲੇ ਹੋਣਗੇ ਹੋਟਲ ਵਾਲੇ, ਇਹੀ ਹੋ ਸਕਦਾ। ਇਹਦੇ ਨਾਲ ਜੀ 48 ਘੰਟੇ ਪੂਰੇ ਜਿਹੜੇ 24 ਤੋਂ 48 ਘੰਟੇ ਉੱਥੇ ਇਹਨੂੰ ਹੋਟਲ ਦੇ ਵਿੱਚ ਪਹਿਲਾਂ ਰੱਖਿਆ ਜਾਂਦਾ ਵਾ। ਇਹਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਜਦੋਂ ਤੱਕ ਉਹਨਾਂ ਦਾ ਮਨ ਨਹੀਂ ਭਰਦਾ, ਇਹ ਪੂਰਾ ਜ਼ਬਰ ਜਨਾਹ ਇਹ 12 ਲੋਕ ਤੇ ਇੱਕ ਉਹ ਆਟੋ ਵਾਲਾ, 13 ਲੋਕ ਰਲ ਕੇ ਇਹਦੇ ਨਾਲ ਬਲਾਤਕਾਰ ਕਰਦੇ ਨੇ।
ਆਖਰ ਇਹ ਪਾਣੀ ਮੰਗਦੀ ਆ, ਕੁਝ ਖਾਣ ਨੂੰ ਮੰਗਦੀ ਆ, ਭੁੱਖੀ ਪਿਆਸੀ ਸੀਗੀ ਪੂਰੀ ਤਰ੍ਹਾਂ ਦੇ ਨਾਲ, ਉਹ ਇੱਕ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ। ਤਾਂ ਇੱਕ ਜਿਹੜਾ 12 ਜਣਿਆਂ ਦੇ ਵਿੱਚ ਬੰਦਾ ਸੀਗਾ, ਉਹਨੂੰ ਇਹ 'ਤੇ ਤਰਸ ਆ ਜਾਂਦਾ ਤੇ ਉਹ ਇਹਨੂੰ ਫੜਦਾ ਵਾ ਤੇ ਇਹ ਨਾਲ ਲੈ ਜਾਂਦਾ ਵਾ। ਇਹਨੂੰ ਉੱਥੇ ਸਟੇਸ਼ਨ ਦੇ ਉੱਤੇ, ਦਾਦਰ ਜਿਹੜਾ ਰੇਲਵੇ ਸਟੇਸ਼ਨ ਆ, ਉੱਥੇ ਛੱਡ ਦਿੰਦਾ ਵਾ। ਇਸ ਤੋਂ ਬਾਅਦ ਜੀ ਜਿਹੜੇ ਇਹ 12-13 ਜਣੇ ਸੀ, ਇਹ ਅਲੱਗ-ਅਲੱਗ ਥਾਵਾਂ ਵੱਲ ਨੂੰ ਜਾਂਦੇ ਨੇ, ਇੱਕ ਪਾਸੇ ਵੱਲ ਨੂੰ ਨਹੀਂ ਜਾਂਦੇ, ਸਾਰੇ ਅਲੱਗ-ਅਲੱਗ ਪਾਸਿਆਂ ਨੂੰ ਚਲੇ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਡਰ ਸੀ ਕਿ ਲੜਕੀ ਹੁਣ ਆਪਣੇ ਘਰ ਜਾਊਗੀ, ਪੁਲਿਸ ਕੰਪਲੇਂਟ ਹੋਊਗੀ ਤੇ ਉਹਨਾਂ ਨੂੰ ਫੜਿਆ ਜਾ ਸਕਦਾ। ਇਸ ਕਰਕੇ ਸਾਰੇ ਉਹ ਅਲੱਗ-ਅਲੱਗ ਦਿਸ਼ਾ ਵੱਲ ਭੱਜ ਜਾਂਦੇ ਨੇ। ਜਦੋਂ ਸਟੇਸ਼ਨ ਦੇ ਉੱਤੇ ਇਹ ਲੜਕੀ ਬੈਠੀ ਸੀ, ਕੱਪੜੇ ਇਹਦੇ ਫਟੇ ਹੋਏ ਸੀ, ਪੂਰੀ ਤਰ੍ਹਾਂ ਹੋਸ਼ ਦੇ ਵਿੱਚ ਨਹੀਂ ਹੈਗੀ, ਬਾਹਾਂ ਦੇ ਉੱਤੇ ਨਿਸ਼ਾਨ ਸੀਗੇ, ਉਹਨਾਂ ਨੇ ਇੰਨਾ ਧੱਕਾ ਕੁੜੀ ਦੇ ਨਾਲ ਵਿਚਾਰੀ ਨਾਲ ਕੀਤਾ ਸੀ ਕਿ ਉਹਦੇ ਜ਼ਖਮ ਵੀ ਆ ਗਏ ਸੀਗੇ ਬਾਡੀ ਦੇ ਉੱਤੇ। ਉੱਥੇ ਰੇਲਵੇ ਸਟੇਸ਼ਨ ਤੇ ਦੋ ਕਰਮਚਾਰੀ ਜਿਹੜੇ ਸਫਾਈ ਕਰਮਚਾਰੀ ਸੀ, ਉਹਨਾਂ ਦਾ ਧਿਆਨ ਇਸ ਲੜਕੀ ਦੇ ਵੱਲ ਜਾਂਦਾ ਵਾ। ਉਹ ਇਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਇਹ ਫੇਰ ਉਹਨਾਂ ਤੇ ਯਕੀਨ ਕਰਦੀ ਆ, ਉਹਨਾਂ ਦੇ ਨਾਲ ਜਿੱਥੇ ਉਹ ਕਹਿੰਦੇ ਆ ਚਲੇ ਜਾਂਦੀ ਆ, ਪਰ ਉਹਨੂੰ ਇੱਕ ਅਲੱਗ ਕੋਨੇ ਦੇ ਵਿੱਚ ਕਮਰੇ 'ਚ ਲਿਜਾ ਕੇ ਉਹ ਦੋ ਜਣੇ ਵੀ ਇਹਦਾ ਬਲਾਤਕਾਰ ਕਰਦੇ ਨੇ ਲੜਕੀ ਦਾ। ਤੇ ਉਸ ਤੋਂ ਬਾਅਦ ਬਲਾਤਕਾਰ ਕਰਨ ਤੋਂ ਬਾਅਦ ਉਹ ਸਫਾਈ ਕਰਮਚਾਰੀ ਇਹਨੂੰ ਦਾਦਰ ਜਿਹੜੀ ਟ੍ਰੇਨ ਸੀਗੀ, ਉੱਥੋਂ ਟ੍ਰੇਨ ਚੰਡੀਗੜ੍ਹ ਵੱਲ ਨੂੰ ਆਉਣੀ ਸੀ, ਉਸ ਟ੍ਰੇਨ ਦੇ ਵਿੱਚ ਚੜ੍ਹਾ ਦਿੰਦੇ ਨੇ ਤੇ ਲੜਕੀ ਕੁਝ ਦੇਰ ਦਾ ਸਫ਼ਰ ਤੈਅ ਕਰਕੇ ਚੰਡੀਗੜ੍ਹ ਪਹੁੰਚ ਜਾਂਦੀ ਹੈ ਜੀ। ਜਦੋਂ ਚੰਡੀਗੜ੍ਹ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚਦੀ ਆ, ਜਿਹੜਾ ਮਨੀ ਮਾਜਰਾ ਰੇਲਵੇ ਸਟੇਸ਼ਨ ਆ ਚੰਡੀਗੜ੍ਹ ਮਨੀ ਮਾਜਰਾ, ਉੱਥੇ ਪਹੁੰਚਦੀ ਆ ਤੇ ਉੱਥੇ ਉਤਰ ਕੇ ਵੀ ਇੱਕ ਕੋਨੇ ਦੇ ਵਿੱਚ ਜਾ ਕੇ ਬੈਠ ਜਾਂਦੀ ਆ। ਇਹਨੂੰ ਕੁਝ ਵੀ ਸਮਝ ਨਹੀਂ ਆ ਰਹੀ ਕਿ ਇਹ ਕਰੇ ਤਾਂ ਕੀ ਕਰੇ। ਇਹਦਾ ਪੂਰੀ ਤਰ੍ਹਾਂ ਦੇ ਨਾਲ ਸਰੀਰ ਟੁੱਟ ਰਿਹਾ ਵਾ, ਦਰਦ ਇਹਨੂੰ ਬਹੁਤ ਜ਼ਿਆਦਾ ਹੋ ਰਿਹਾ ਵਾ, ਰੋ ਰਹੀ ਆ, ਡਰੀ ਹੋਈ ਆ, ਸਹਿਮੀ ਹੋਈ ਆ। ਇੱਕ ਕੋਨੇ ਦੇ ਵਿੱਚ ਬੈਠੀ ਬੈਠੀ ਰਹੀ। ਉਦੋਂ ਦਿਨ ਸੀਗਾ ਤੇ ਕਿਸੇ ਕੋਲ ਇੰਨਾ ਵਕਤ ਨਹੀਂ ਕਿ ਇਸ ਲੜਕੀ ਨੂੰ ਜਾ ਕੇ ਪੁੱਛੇ, ਤੇ ਜੇ ਕੋਈ ਬੰਦਾ ਇਹਦੇ ਕੋਲੋਂ ਹੁਣ ਲੰਘ ਰਿਹਾ ਸੀ ਤਾਂ ਉਹਨੂੰ ਦੇਖ ਕੇ ਘਬਰਾ ਰਹੀ ਸੀ, ਡਰ ਰਹੀ ਸੀ, ਕਿਸੇ ਬੰਦੇ ਦੇ ਵੱਲ ਦੇਖ ਕੇ ਵੀ ਰਾਜੀ ਨਹੀਂ ਸੀ, ਨੀਵੀਂ ਪਾਉਂਦੀ ਹੈ ਇਹ। ਇੰਨਾ ਜ਼ਿਆਦਾ ਇਹਦੇ ਅੰਦਰ ਬੰਦਿਆਂ ਨੂੰ ਲੈ ਕੇ ਫੋਬੀਆ ਬੈਠ ਗਿਆ। ਕਿਸੇ ਦੀ ਜਦੋਂ ਨਿਗਾਹ ਨਹੀਂ ਜਾਂਦੀ ਤਾਂ ਇੱਕ ਭਲਾ CRPF ਦਾ ਜਿਹੜਾ ਜਵਾਨ ਸੀਗਾ, ਉਹਦੀ ਨਿਗਾਹ ਇਸ ਲੜਕੀ ਵੱਲ ਜਾਂਦੀ ਆ ਕਿ ਉਹਨੂੰ ਕੁਝ ਗੜਬੜ ਲੱਗਦੀ ਆ ਇਸ ਲੜਕੀ ਦੇ ਨਾਲ, ਉਹਨੂੰ ਲੱਗਦਾ ਕਿ ਕੁਝ ਗਲਤ ਹੋਇਆ ਵਾ। ਉਹ ਪਹਿਲਾਂ ਇਹਨੂੰ ਦੇਖ ਰਿਹਾ ਵਾ ਚੰਗੀ ਤਰ੍ਹਾਂ, ਫਿਰ ਇਹਦੇ ਕੋਲ ਜਾ ਕੇ ਇਹਨੂੰ ਪੁੱਛਣ ਦੀ ਕੋਸ਼ਿਸ਼ ਕਰਦਾ ਕਿ ਤੇਰੇ ਨਾਲ ਕੀ ਹੋਇਆ, ਤੂੰ ਇਦਾਂ ਕਿਉਂ ਬੈਠੀ ਆ, ਘਬਰਾਈ ਕਿਉਂ ਹੋਈ ਆ, ਡਰੀ ਕਿਉਂ ਹੋਈ ਆ। ਪਰ ਉਹ ਲੜਕੀ ਪੂਰੀ ਤਰ੍ਹਾਂ ਦੇ ਨਾਲ ਸੁੰਗੜ ਜਾਂਦੀ ਆ ਉਹਦੇ ਵੱਲ ਦੇਖ ਕੇ ਕਿ ਉਹ ਉੱਥੋਂ ਚਲਿਆ ਜਾਵੇ। ਉਹਨੂੰ ਕਹਿ ਦਿੰਦੀ ਆ, ਤੁਸੀਂ ਚਲੇ ਜਾਓ ਇੱਥੋਂ। ਤਾਂ ਉਹ ਫੇਰ ਵੀ ਉਹਦਾ ਪਿੱਛਾ ਨਹੀਂ ਛੱਡਦਾ। ਇੱਕ ਵਧੀਆ ਬੰਦਾ ਸੀ ਉਹ, ਤਾਂ ਉਹ ਜਿਹੜੇ ਚਾਈਲਡ ਵੈਲਫੇਅਰ ਵਾਲੇ ਆ, ਉਹਨਾਂ ਨੂੰ ਫੋਨ ਕਰਦਾ ਵਾ। ਉਹਨਾਂ ਦੀ ਟੀਮ ਉੱਥੇ ਪਹੁੰਚਦੀ ਆ ਜੀ ਰੇਲਵੇ ਸਟੇਸ਼ਨ ਦੇ ਉੱਤੇ ਤੇ ਉਸ ਤੋਂ ਬਾਅਦ ਇੱਕ ਜਿਹੜੀ ਲੇਡੀ ਕਾਂਸਟੇਬਲ ਆ, ਉਹਨੂੰ ਖਾਣ ਪੀਣ ਦੇ ਲਈ ਦਿੰਦੀ ਆ। ਉਹਨਾਂ ਨੇ ਵੀ ਇਹ ਭੇਤ ਪਾ ਲਿਆ ਸੀ ਉਹਦਾ ਕਿ ਇਹ ਬੰਦੇ ਦੇ ਨਾਲ ਗੱਲ ਨਹੀਂ ਕਰੂਗੀ ਕਿਸੇ ਨਾਲ, ਕੋਈ ਲੇਡੀ ਜਿਹੜੀ ਆ ਉਹੀ ਇਹਨੂੰ ਇਹਦੇ ਨਾਲ ਕੀ ਹੋਇਆ ਵਾ ਉਹੀ ਕਢਵਾ ਸਕਦੀ ਆ। ਲੇਡੀ ਕਾਂਸਟੇਬਲ ਉਹਨੂੰ ਪੂਰੀ ਤਰ੍ਹਾਂ ਪਹਿਲਾਂ ਖਾਣ ਪੀਣ ਨੂੰ ਦਿੰਦੀ ਆ, ਪਾਣੀ ਪਿਲਾਇਆ ਜਾਂਦਾ ਵਾ, ਉਹਨੂੰ ਖਾਣਾ ਖਿਲਾਇਆ ਜਾਂਦਾ ਵਾ ਤੇ ਇਸ ਤੋਂ ਬਾਅਦ ਜੀ ਉਹ ਜਿਹੜੇ ਆ ਇਹਨੂੰ ਪੁੱਛਦੇ ਨੇ ਕਿ ਤੂੰ ਕਿੱਥੋਂ ਬਿਲੋਂਗ ਕਰਦੀ ਆ, ਕਿੱਥੇ ਤੂੰ ਜਾਣਾ ਵਾ, ਇੱਥੇ ਕਿਵੇਂ ਆਈ। ਫਿਰ ਉਹ ਲੜਕੀ ਆ ਜੀ ਜਿਹੜੀ ਸਾਰੀ ਕਹਾਣੀ ਦੱਸਦੀ ਆ ਉਹਨਾਂ ਨੂੰ ਕਿ ਮੇਰੇ ਨਾਲ ਕੀ ਕੁਝ ਹੋਇਆ ਵਾ, ਉਸ ਲੇਡੀ ਕਾਂਸਟੇਬਲ ਨੂੰ ਉਹ ਦੱਸ ਦਿੰਦੀ ਆ। ਉਹ ਸਾਰੇ ਜਣੇ ਇਹਨੂੰ ਵਾਪਸ ਬਨਵਾਰੀ, ਜਿਹੜਾ ਜਿੱਥੋਂ ਇਹ ਗਈ ਸੀਗੀ ਪੂਨੇ ਮਹਾਰਾਸ਼ਟਰ ਦੇ ਵਿੱਚ, ਲੈ ਕੇ ਆਉਣ ਦੀ ਤਿਆਰੀ ਕਰਦੇ ਨੇ ਤੇ ਉੱਧਰ ਜਿਹੜੇ ਇਹਦੇ ਮਾਂ-ਬਾਪ ਨੇ, ਉਹਨਾਂ ਨੇ ਵੀ ਗੁੰਮਸ਼ੁਦਗੀ ਦੀ ਰਿਪੋਰਟ ਉੱਥੇ ਬਨਵਾਰੀ ਥਾਣੇ ਦੇ ਵਿੱਚ ਲਿਖਾਈ ਹੋਈ ਸੀ ਤੇ ਚੰਡੀਗੜ੍ਹ ਦੀ ਜਿਹੜੀ ਪੁਲਿਸ ਆ, ਉਹ ਬਨਵਾਰੀ ਪੁਲਿਸ ਦੇ ਨਾਲ ਟਾਈ ਅਪ ਕਰਦੀ ਆ ਤੇ ਇਹਨੂੰ ਬਾਏ ਏਅਰ ਕੁਝ ਲੇਡੀ ਕਾਂਸਟੇਬਲਸ ਦੇ ਨਾਲ ਵਾਪਸ ਪੂਨੇ ਲੈ ਕੇ ਆਇਆ ਜਾਂਦਾ ਵਾ। ਤੇ ਜਦੋਂ ਉਹ ਉੱਥੇ ਪਹੁੰਚਦੀ ਆ, ਫਿਰ ਇਹਨੂੰ ਮੁੰਬਈ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਵਾ ਤੇ ਇਹਨੂੰ ਜਿਹੜੀ ਇਹਦੀ ਸਟੇਟਮੈਂਟ ਵਗੈਰਾ ਦੇਣ ਦੀ ਹਾਲਤ ਦੇ ਵਿੱਚ ਨਹੀਂ ਸੀ। ਪਹਿਲਾਂ ਇਹਦਾ ਇਲਾਜ ਚੱਲਦਾ ਵਾ, ਪੂਰੀ ਤਰ੍ਹਾਂ ਦੇ ਨਾਲ ਇਹਨੂੰ ਸਟੇਬਲ ਕੀਤਾ ਜਾਂਦਾ। ਸਟੇਬਲ ਤਾਂ ਮੇਰਾ ਖਿਆਲ ਹੁਣ ਉਹਨੇ ਸਾਰੀ ਉਮਰ ਹੀ ਨਹੀਂ ਹੋਣਾ, ਉਹਦੇ ਨਾਲ ਜੋ ਕੁਝ ਹੋਇਆ ਸੀ, ਜੋ ਕੁਝ ਉਹਨੇ ਦਰਿੰਦਿਆਂ ਨੇ ਇਹਦੇ ਨਾਲ ਕੀਤਾ, ਤਾਂ ਮੈਨੂੰ ਲੱਗਦਾ ਕਿ ਸਾਰੀ ਉਮਰ ਉਹ ਡਿਪਰੈਸ਼ਨ ਦੇ ਵਿੱਚ ਇਹੋ ਜਿਹੀ ਲੜਕੀ ਜਿਹੜੀ ਕੱਢੂਗੀ। ਬਿਲਕੁਲ ਵੀ ਤਰਸ ਨਹੀਂ ਕਰਦੇ ਇਹੋ ਜਿਹੇ ਲੋਕ ਇੱਕ ਬੱਚੀ ਦੇ ਉੱਤੇ। ਇਹ ਸਾਡੇ ਦੇਸ਼ ਦਾ ਇਹ ਸਿਸਟਮ ਆ ਇਹੋ ਜਿਹਾ। ਇਸ ਤੋਂ ਬਾਅਦ ਜਦੋਂ ਥੋੜ੍ਹੀ ਜਿਹੀ ਸਟੇਬਲ ਹੁੰਦੀ ਆ, ਉਹਦੀ ਸਟੇਟਮੈਂਟ ਲਈ ਜਾਂਦੀ ਆ, ਸਾਰਿਆਂ ਦੇ ਹੁਲੀਏ ਉਹ ਦੱਸਦੀ ਆ ਤੇ ਦੱਸਦੀ ਆ ਕਿ ਪਹਿਲਾਂ ਮੈਂ ਆਟੋ 'ਚ ਬੈਠੀ, ਫਿਰ ਉਸ ਤੋਂ ਬਾਅਦ ਉਹ ਆਟੋ ਵਾਲੇ ਨੇ ਮੇਰੇ ਨਾਲ ਰੇਪ ਕੀਤਾ, ਫਿਰ ਮੈਨੂੰ ਹੋਟਲ ਦੇ ਵਿੱਚ ਲਿਜਾਇਆ ਜਾਂਦਾ, 12 ਜਣੇ ਉੱਥੇ ਆਉਂਦੇ ਨੇ, ਫਿਰ ਮੈਨੂੰ ਸਟੇਸ਼ਨ 'ਤੇ ਜਦੋਂ ਛੱਡਿਆ, ਉੱਥੇ ਦੋ ਸਫਾਈ ਕਰਮਚਾਰੀ ਸੀ, ਉਹਨਾਂ ਨੇ ਮੇਰੇ ਨਾਲ ਰੇਪ ਕੀਤਾ। ਦੋਸਤੋ, ਕੁੱਲ ਟੋਟਲ 15 ਜਣਿਆਂ ਨੇ ਇੱਕ ਮਾਸੂਮ ਦੇ ਨਾਲ ਬਲਾਤਕਾਰ ਕੀਤਾ ਵਾਰੀ-ਵਾਰੀ। ਕੀ ਬੀਤਦੀ ਹੋਊਗੀ ਉਹਦੇ ਦਿਲ ਦੇ ਉੱਤੇ, ਕਿੱਦਾਂ ਇੰਨਾ ਕਸ਼ਟ ਉਹਨੇ ਸਹਿਆ ਹੋਣਾ ਵਾ। ਆਪਣੀ ਜ਼ਮੀਰ, ਆਪਣੀ ਇਨਸਾਨੀਅਤ ਕਿੱਥੇ ਮਰ ਜਾਂਦੀ ਹੈ ਇਹੋ ਜਿਹੇ ਵੇਲਿਆਂ ਤੇ। ਸੋ ਇਸ ਤੋਂ ਬਾਅਦ ਪੁਲਿਸ ਦੀ ਤਾਰੀਫ ਕਰਨੀ ਬਣਦੀ ਆ, ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਕੱਲੇ-ਕੱਲੇ ਬੰਦੇ ਨੂੰ ਫੜਿਆ, ਕੋਈ ਛੱਡਿਆ ਨਹੀਂ ਉਹਨਾਂ ਨੇ। 15 ਦੇ 15 ਬੰਦੇ ਉਹਨਾਂ ਨੇ ਕਾਬੂ ਕੀਤੇ। ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਤੇ ਹੁਣ ਸਜ਼ਾ ਵਾ ਜਿਹੜੀ, ਮੈਂ ਤਾਂ ਅਕਸਰ ਕਹਿਣਾ ਹੁੰਦਾ ਕਿ ਇਹਨਾਂ ਨੂੰ ਉਮਰ ਕੈਦ ਵੀ ਘੱਟ ਆ, ਇਹਨਾਂ ਨੂੰ ਫਾਂਸੀ ਵੀ ਘੱਟ ਆ, ਇਹਨਾਂ ਦੀ ਤਾਂ ਕੋਈ ਇਹੋ ਜਿਹੀ ਸਜ਼ਾ ਹੋਵੇ ਵੀ ਮੁੜ ਕੇ ਕੋਈ ਬੰਦਾ ਸੋਚਣ, ਮਤਲਬ ਸੋਚ ਕੇ ਵੀ ਡਰੇ ਵੀ ਕਿਸੇ ਨਾਲ ਰੇਪ ਕਰਨਾ ਵਾ। ਚੌਂਕ 'ਚ ਖੜ੍ਹਾ ਕੇ ਇਹਨਾਂ ਦੇ ਗੋਲੀ ਮਾਰੋ ਜਾਂ ਇਹਨਾਂ ਨੂੰ ਅੱਗ ਲਾ ਦਿਓ ਜਿੰਦਾ ਨੂੰ। ਤੁਹਾਡੇ ਕੀ ਕਹਿਣੇ ਆ ਜੀ, ਜਰੂਰ ਦੱਸਿਓ। ਇਹਨਾਂ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਹੈ, ਕੀ ਸਜ਼ਾ ਹੋਵੇ ਇਹੋ ਜਿਹੇ ਦਰਿੰਦਿਆਂ ਦੇ ਲਈ। ਬਹੁਤ ਬਹੁਤ ਧੰਨਵਾਦ।